ਜੀ, ਅੱਜ ਫੇਰ ਇੱਕ ਨਵਾਂ ਸਵਾਲ ਲੈ ਕੇ ਆਏ ਆਂ ਆਪਣੇ ਕਿਰਤੀ ਭਰਾਵਾਂ ਲਈ, ਮਿਸਤਰੀਆਂ ਲਈ, ਜਾਂ ਹੋਰ ਵੀ ਇਹਦਾ ਸਵਾਲ ਦਾ ਹੱਲ ਕਰ ਸਕਦੇ ਆ। ਆਪ ਪਹਿਲਾਂ ਬਣਾਇਆ ਸੀ 13 ਬਾਈ 13 ਦਾ ਕੌਲਾ, ਜਿੱਦਾਂ ਕਹਿੰਦੇ ਸੀਗਾ, ਦੇਖ ਲਓ 13 ਇੰਚ ਇੱਧਰ ਨੂੰ ਆ, 13। ਆਪਾਂ ਚਾਰ ਇੱਟਾਂ ਲੈ ਲਈਆਂ, ਮਤਲਬ ਜਿੱਦਾਂ ਮਰਜ਼ੀ ਆ, ਚਾਰ ਇੱਟਾਂ ਆ। ਅੱਜ ਦਾ ਆਪਣਾ ਸਵਾਲ ਆ, ਆਹ ਚਾਰ ਇੱਟਾਂ ਆ ਤੁਹਾਡੇ ਕੋਲ, ਠੀਕ ਆ ਜੀ। ਸਵਾਲ ਇਹ ਆ, ਇਹ ਜਿਹੜੀਆਂ ਇੱਟਾਂ ਆ, ਇਹਨਾਂ ਨੂੰ ਨਾ ਹੀ ਤਾਂ ਤੋੜਨਾ। ਪਿਛਲੀ ਵਾਰੀ ਆਪਾਂ ਵੱਢ ਕੇ ਏਦਾਂ ਕੌਲਾ ਬਣਾ ਤਾ ਸੀਗਾ ਜੀ 13 ਬਾਈ 13 ਦਾ, ਵਿੱਚ ਰੋੜਾ ਨਹੀਂ ਪਾਇਆ ਸੀ। ਪਰ ਅੱਜ ਦਾ ਸਵਾਲ ਆਪਣਾ, ਨਾ ਇੱਟ ਨੂੰ ਵੱਢਣਾ, ਨਾ ਤੋੜਨਾ, ਕੁਝ ਨਹੀਂ ਕਰਨਾ ਹੈਗਾ, ਠੀਕ ਆ ਜੀ। ਬਾਕੀ ਜੋ ਤੁਸੀਂ ਮਰਜ਼ੀ ਕਰੋ, ਕੁਝ ਵੀ ਕਰੋ, ਇੱਟ ਨੂੰ ਇੱਧਰੋਂ ਕਰੋ, ਸਿੱਧੀ ਖੜ੍ਹੀ ਕਰੋ, ਪੁੱਠੀ ਕਰੋ, ਅੱਗੇ ਪਿੱਛੇ ਜੋ ਵੀ ਮਰਜ਼ੀ ਤੁਹਾਨੂੰ ਸਹੀ ਲੱਗਦਾ ਉਹ ਕਰ ਸਕਦੇ ਆ। ਪਰ ਆਪਣਾ ਸਵਾਲ ਇਹ ਆ ਕਿ ਆਪਾਂ ਕੌਲਾ ਬਣਾਉਣਾ ਆ 7 ਬਾਈ 7 ਦਾ, ਠੀਕ ਆ ਜੀ ਸਾਰਿਆਂ ਨੂੰ। 7 ਬਾਈ 7 ਦਾ ਕੌਲਾ ਹੋਣਾ ਚਾਹੀਦਾ, 7 ਇੰਚ ਇੱਧਰ ਨੂੰ ਹੋਵੇ, ਸੱਤੇ ਹੀ ਆ ਜਿੱਦਾਂ ਮੰਨ ਲਓ 7 ਬਾਈ 7 ਦਾ ਇੱਦਾਂ 7-7 ਇੰਚ, ਮਤਲਬ ਸਾਰੇ ਪਾਸੇ ਨੂੰ 7 ਬਾਈ 7 ਦਾ ਕੌਲਾ ਬਣ ਜਾਵੇ। 7 ਇੰਚ ਚਾਰੇ ਪਾਸੇ ਨੂੰ 7-7 ਇੰਚ ਹੋਵੇ। ਬਣਾਓ ਜੀ।
ਕਰੋ ਟਰਾਈ।
ਚਲੋ ਤਾਰੀ।
ਇੱਧਰ ਨੂੰ ਇੱਟ ਕਿੰਨੀ, 4?
ਜਿੱਧਰ ਨੂੰ ਮਰਜ਼ੀ ਕਰੋ ਜੀ।
ਇਹ ਇੱਟ 4 ਇੰਚੀ ਹੈ।
ਇੱਟ ਤੁਹਾਡੀ ਆ। ਚਲੋ ਬਣਾਓ ਜੀ।
ਜੀ ਬਣਾਓ।
7 ਬਾਈ 7 ਦਾ ਕੌਲਾ ਬਣਾਉਣਾ ਆ, ਇਹੀ ਸਾਡਾ ਸਵਾਲ ਆ। ਕੋਈ ਵੀ ਸਾਡੇ ਵੀਰ ਭਰਾ ਜਦੋਂ ਵੀਡੀਓ ਦੇਖਦੇ ਹੋਣ ਤੇ ਜੇ ਚੈਨਲ ਵਧੀਆ, ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਆ ਕਰੋ। ਅੱਛਾ ਜੀ, ਕੈਸ਼ ਦਾ ਤਾਂ ਦਿਮਾਗ ਸਹੀ ਆ ਵੀ। ਬਣਾ ਤਾ ਜੀ ਕੈਸ਼ ਨਾਲ ਤਾਂ ਮੈਨੂੰ ਲੱਗਦਾ। ਇਹ 7 ਬਾਈ 7 ਦਾ ਬਣ ਗਿਆ, ਤੁਹਾਨੂੰ ਲੱਗਦਾ ਕਿਸੇ ਨੂੰ? ਇਹ ਮੈਨੂੰ ਤਾਂ ਪਤਾ ਨਹੀਂ ਕੀ ਬਣ ਗਿਆ ਆ।
ਬਣਿਆ ਨਹੀਂ ਜੀ।
ਤਾਰੀ, ਆਓ ਆਓ, ਸਾਰੇ ਆਪਣਾ ਦਿਮਾਗ ਇਕੱਠਾ ਵੀ ਲਾ ਸਕਦੇ ਆ ਤੁਸੀਂ। ਇਹ 'ਚ ਇਹ ਨਹੀਂ ਕੋਈ ਗੱਲ ਕਿ ਇੱਕੋ ਬੰਦੇ ਤੇ ਆ। ਆ ਥੱਲੇ ਤੇ ਆ, ਥੱਲੇ ਇਹਨਾਂ ਦੇ ਮੇਨ ਚੀਜ਼ ਤੇ। ਬਾਅਦ 'ਚ ਨਾ ਬੰਦੇ ਕਹਿਣ ਕਿ ਹਾਂਜੀ ਕੋਈ ਹੇਰ ਫੇਰ ਕਰਦੇ ਆ। ਤਾਰੀ ਕਰ ਦੇਖ। ਮਹਾਰਾਜ ਤੁਸੀਂ ਵੀ ਆ, ਸਾਡੇ ਪੁਰਾਣੇ ਠੇਕੇਦਾਰ ਕਹਿੰਦਾ ਮੈਂ ਬਾਅਦ 'ਚ ਦੇਖਣਾ ਆ, ਇਹ ਬੰਦਾ ਹੱਲ ਕਰ ਦਿੰਦਾ ਹਰ ਚੀਜ਼ ਦਾ। ਪਹਿਲਾਂ ਠੇਕੇਦਾਰੀ ਕੀਤੀ ਆ। ਕੀ ਬਣ ਗਿਆ ਇਹ?
6-8 ਦਾ ਬਣ ਗਿਆ ਜੀ। 6-8 ਬਣ ਗਿਆ।
6-8 ਕੀ ਬਣ ਗਿਆ? ਕੌਲਾ ਬਣਾਉਣਾ ਆ। ਕੀ ਇਹ ਕੀ ਬਣ ਰਿਹਾ, ਬਣਾ ਰਿਹਾ ਹੈ?
7 ਬਾਈ 7 ਦਾ ਕੌਲਾ।
7 ਬਾਈ 7 ਦਾ।
ਬਣਨਾ ਇਹਨਾਂ ਨਾਲ ਹੀ ਆ, ਇਹੀ
ਤੋੜਨਾ ਨਹੀਂ ਹੈਗਾ, ਤੋੜਨਾ ਫੋੜਨਾ ਕੁਛ ਨਹੀਂ ਕਰਨਾ ਇੱਟਾਂ ਨੂੰ, ਨਾ ਵਿੱਚ ਰੋੜਾ ਹੀ ਪਾਉਣਾ, ਕੁਛ ਨਹੀਂ ਕਰਨਾ ਹੈਗਾ। 7 ਬਾਈ 7 ਦਾ ਕੌਲਾ ਬਣਾ ਦੇਣਾ ਆਪਾਂ ਬਸ। ਜਿੱਦਾਂ ਮਰਜ਼ੀ ਕਰੋ। ਹਾਂਜੀ।
ਬਣ ਜੂਗਾ।
ਇਹ ਤਾਂ ਬਣ ਗਿਆ 13 ਬਾਈ 13 ਦਾ। ਰੋੜਾ ਆਪਾਂ ਨਹੀਂ ਪਾਇਆ, ਠੀਕ ਆ, ਕੋਈ ਚੱਕਰ ਨਹੀਂ, ਪਰ ਇਹ 13 ਬਾਈ 13 ਦਾ ਬਣ ਗਿਆ ਕੌਲਾ, 7 ਬਾਈ 7 ਦਾ ਬਣਾਉਣਾ।
ਸੱਤੇ ਇੱਧਰ ਨੂੰ ਕਰਨਾ, ਸੱਤੇ ਇੱਧਰ ਨੂੰ, ਹਨਾ?
ਹਾਂ, ਸੱਤੇ ਇੱਧਰ ਨੂੰ, ਸੱਤੇ ਇੱਧਰ ਨੂੰ, ਸੱਤ ਇੱਧਰ ਨੂੰ ਹੋਵੇ।
ਮੀਟਰ ਲੈ ਲੈਂਦੇ ਆ।
ਆਹ ਦੇ ਮੀਟਰ ਨਾਲ ਕੀ ਆ, ਤੁਸੀਂ ਬਣਾਓ ਕੌਲਾ, ਅਸੀਂ ਮਿਣ ਕੇ ਤੁਹਾਨੂੰ ਦਵਾਂਗੇ। ਹਾਂ, ਮੰਗੇ ਨਾਲ ਦਿਮਾਗ ਤਾਂ ਲਾ ਲਿਆ, ਦਿਮਾਗ ਲਾ ਲਿਆ, ਲਾ ਲਿਆ, ਲਾ ਲਿਆ, ਪਹੁੰਚ ਗਿਆ ਲਾਗੇ। ਹੁਣ ਇੱਟ ਨੂੰ ਕਿੱਦਾਂ ਰੱਖੂਗਾ?
7 ਇੱਧਰ ਨੂੰ ਹੈ ਨਾ?
ਹਾਂਜੀ।
ਆਪਾਂ
ਉਹਦਾ 9 ਦੀ ਇੱਟ, 9 ਬਾਈ 9 ਹੋ ਗਿਆ।
ਇੱਟ ਤਾਂ
9 ਬਾਈ 13 ਦਾ ਬਣ ਗਿਆ ਇਹ।
9 ਬਾਈ 13।
ਇਹ ਹੁਣ ਸਹੀ ਆ ਲੱਗਦਾ। ਹੁਣ ਕਿੰਨਾ ਬਣ ਗਿਆ ਹੋਊਗਾ? ਹੁਣ 9 ਬਾਈ 13, 9 ਬਾਈ 13। ਚੱਲ, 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 ਚੱਲ।
ਕਰਕੇ ਦੇਖ।
ਦੋਵਾਂ ਦਾ ਕਰਨਾ ਤੇ ਚਾਰਾਂ ਦਾ ਬਣਾਉਣਾ ਹੈ, ਦੋਵਾਂ ਦਾ ਨਹੀਂ ਬਣਾਉਣਾ।
ਚਾਰਾਂ ਦਾ ਬਣਾਉਣਾ ਹੈ।
7 ਬਾਈ 7 ਦਾ, 7 ਇੰਚ ਇੱਧਰ ਨੂੰ ਹੋਵੇ, 7 ਇੰਚ ਇੱਧਰ ਨੂੰ, 7 ਇੱਧਰ ਨੂੰ, 7 ਉੱਧਰ ਨੂੰ, ਚਾਰੇ ਪਾਸੇ ਨੂੰ 7-7 ਇੰਚ ਹੋ ਜਾਣੇ ਆ। 7 ਬਾਈ 7 ਇਹਨੂੰ ਕਹਿੰਦੇ ਆ।
ਅੱਛਾ।
ਖੜੀਆਂ ਕਰਕੇ ਦੇਖ ਲੈ ਮੰਗੇ।
ਤੂੰ ਚੱਲ। ਆ ਲਓ ਜੀ, ਮਹਾਰਾਜ ਲੈ ਗਿਆ ਨੰਬਰ, ਮਹਾਰਾਜ ਲੈ ਗਿਆ, ਲੈ ਗਿਆ। ਕੰਮ ਤਾਂ ਇਹਨਾਂ ਲੋਟ ਕਰ ਲਿਆ ਮਹਾਰਾਜ ਨੇ। ਕਿੰਨਾ ਬਣ ਗਿਆ?
ਚਾ 12 ਬਣ ਜਾਣਾ।
ਇੱਕ ਵਾਰ ਫੁੱਟ 12 ਬਣ ਗਿਆ ਜੀ, ਇੱਕ ਪਾਸੇ ਬਣ ਗਿਆ 9, 8, 8 ਇੰਚ ਬਣਿਆ, 9 ਇੰਚ ਹੀ ਲਾ ਲਓ ਤੁਸੀਂ।
ਛੱਡ ਪਰੇ ਹੋ, ਮੈਂ ਬਣਾ ਕੇ ਦਵਾਂ।
ਸ਼ਾਬਾਸ਼, ਸ਼ਾਬਾਸ਼। ਛੱਡੋ ਬਾਕੀ, ਮੈਨੂੰ ਲੱਗਦਾ ਇੱਕੋ ਹੀ ਬੰਦਾ ਕਰ ਸਕਦਾ ਆ, ਪੁਰਾਣਾ ਠੇਕੇਦਾਰ।
ਤਾਰਾ।
ਤਾਰਿਆ ਕਰ, ਕਰ ਤਾਰੇ, ਆ ਛੇਤੀ।
ਕਰ ਲਾਂਗੇ।
ਚੱਲ ਚੱਲ, ਕਰ ਕੀ ਲੈਣ, ਤੂੰ ਵੀ ਕਰ।
ਉਹ ਰੁਕ ਜਾ ਕਾਣਿਆ, ਏਦਾਂ ਥੋੜਾ ਬਣਨਾ।
ਤਾਰਾ ਪਿੱਛੇ ਜਾ ਕੇ ਬੈਠ।
ਤਾਰੇ ਉੱਧਰ ਆ, ਇੱਧਰ ਆ ਕੇ ਖੜ।
ਏਦਾਂ ਕੀ ਬਣ ਗਿਆ?
ਲਓ ਜੀ ਬਾਈ, ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਆ।
8 ਬਾਈ 9 ਦਾ ਹੋ ਗਿਆ, 8 ਬਾਈ 9 ਦਾ ਹੋ ਗਿਆ।
ਉਦਾਂ ਹੀ ਦੱਸਤਾ ਇਹਨੇ ਤੈਨੂੰ, ਬਣਨਾ ਕੀ ਲੈ ਫੁੱਟ 9 ਇੱਧਰ ਨੂੰ 8, 8 ਹੋ ਗਿਆ।
8 ਬਾਈ ਫੁੱਟ ਬਣ 8 ਬਾਈ ਫੁੱਟ ਬਣ ਗਿਆ।
ਤਾਰੇ ਤੂੰ ਸਾਈਕਲ ਆ, ਤਾਰੀ
ਪਰੇ ਹੋ ਫਿਰ, ਪਰੇ ਹੋ ਜਾ।
ਜੋੜ, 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 ਛੇਤੀ ਜੋੜ, ਤਾਰੇ ਆ ਜਾ ਹੁਣ।
Yes, good.
ਇਹ ਕੀ ਬਣ ਗਿਆ?
ਇਹ ਕੀ ਬਣਾਤਾ?
ਏਦਾਂ ਹੀ ਬਣਨਾ ਗੁੱਡ, ਏਦਾਂ ਹੀ ਬਣਨਾ।
ਹੁਣ ਦੇਖ, ਬਣ ਗਿਆ।
9, 5।
ਇੱਟ ਘੁਮਾ।
ਰੁਕ ਜਾ ਫਿਰ। ਹੁਣ ਦੇਖ।
ਸੌਰੀ।
ਹੁਣ ਦੇਖ ਤਾਂ। ਹੁਣ ਦੇਖ।
7।
ਇੱਧਰ ਵੀ ਦੇਖ, ਇੱਧਰ ਵੀ ਦੇਖ।
8।
ਸੱਤੇ ਬਣ ਗਿਆ, ਕਈ ਮਾੜਾ ਜਿਹਾ ਫਰਕ ਆ।
ਮਾੜੇ ਜਿਹਾ ਨਹੀਂ ਫਰਕ ਇੱਧਰਲਾ ਪਾਸਾ, ਇੱਧਰਲਾ ਕੀ ਬਣ ਗਿਆ?
ਬਣ ਗਿਆ। ਕਿਹਦਾ? ਇਹ ਹੁਣ ਉਹਦਾ ਕੀ
ਸਾਲਿਆ, ਇੱਧਰਲਾ ਪਾਸਾ।
ਆ ਦੇਖ।
ਇੱਧਰਲੇ ਪਾਸੇ 7 ਕਿੱਥੇ ਆ?
ਆ ਇੱਟ ਤਾਂ ਹੈਗੀ ਆ।
ਕਾਕਾ ਕਾਈ ਤੂੰ ਕਰ। ਆਹ ਜਿਹਦੇ ਬਣਿਆ ਹੀ ਨਹੀਂ ਤੇ ਤੈਨੂੰ ਤਾਂ ਕਿੱਦਾਂ ਕਰਦੀ, ਤਾਰੀ ਬਣਾ ਤੂੰ। ਦੇ ਦੇ।
ਇਹ ਚੁੱਲ੍ਹਾ ਬਣ ਗਿਆ।
ਸਾਲੇ
ਤਾਰੇ ਤੂੰ ਬਣਾ, ਤਾਰਾ ਹੀ ਬਣਾ ਸਕਦਾ। ਉਹ ਮੰਗੇ ਬਣਾਉਣ ਦੇ ਤਾਰੇ ਨੂੰ।
ਪਰੇ ਹੋ।
ਤਾਰਾ ਹੀ ਬਣਾ ਸਕਦਾ। ਤਾਰੇ ਬਣਾ।
ਆਪਾਂ ਕਰ ਸਕਦੇ ਕੋਸ਼ਿਸ਼ ਇਹਨੂੰ।
ਯਾਰ ਕਰੋ ਛੇਤੀ ਬਣਾ।
ਚੱਲ ਭਾਜੀ ਦੇਖ ਹੁਣ।
ਕੀ ਦੇਖਾਂ ਮੈਂ?
ਦੇਖ ਤੂੰ ਆ ਇੱਥੇ ਲਾ ਦੇ, ਸਮਝ ਲੈ ਵੀ ਇੱਥੇ ਲਾਤੀ ਸਹੀ ਦੀ।
ਹਾਂ, ਲਾਤੀ ਆ।
ਦੇਖ ਫੇਰ।
7।
7 ਇੱਧਰ ਵੀ ਦੇਖ।
9।
ਇੱਥੇ ਬਣ ਗਿਆ।
ਤਾਰੇ ਤਾਰ ਯਾਰ, ਛੇਤੀ ਗਾ, ਜ਼ਿਆਦਾ ਦੂਸਰੇ ਨਖਰੇ ਨਾ
ਚਲੋ ਤਾਰੇ ਆਓ, ਤਾਰੇ ਜੀ ਆਓ।
7 ਬਾਈ 7।
ਕਰਿਆ ਕਰੋ ਆਗੇ।
ਆਹੋ।
7 ਬਾਈ 7 ਦਾ ਕੌਲਾ ਬਣਾਉਣਾ ਆ। ਤੇਰੀਆਂ ਇੱਟਾਂ ਪਈਆਂ ਆ ਮੁਕਾਬਲੇ 'ਚ, ਜਿੱਦਾਂ ਪਹਿਲਾਂ ਪਈਆਂ ਸੀ ਉਦਾਂ ਹੀ ਪਈਆਂ ਆ। ਇਹਨੂੰ 7 ਬਾਈ 7 ਦਾ ਕੌਲਾ ਬਣਾ, ਤੂੰ ਪੁਰਾਣਾ ਠੇਕੇਦਾਰ ਆ, ਅੱਜ ਸਾਨੂੰ ਵੀ ਤੇਰੇ ਹੁਨਰ ਦਾ ਪਤਾ ਲੱਗ ਜਾਵੇ। ਅੱਠ ਇੱਟਾਂ ਖੜੀਆਂ ਇਹਨਾਂ ਕੀਤੀਆਂ ਸੀ ਸਿੱਧੀਆਂ ਜੀ, ਇੱਟਾਂ ਦੇ ਉੱਤੇ ਉੱਤੇ ਇੱਟਾਂ। ਇਹੀ ਬੰਦਾ ਬਣਾ ਸਕਦਾ ਆ। ਇਹ ਪੁਰਾਣੇ ਮਿਸਤਰੀਆਂ ਦੇ ਨੁਕਤੇ ਹੁੰਦੇ ਆ ਇਹ, ਜਿਨ੍ਹਾਂ ਨੇ ਠੇਕੇਦਾਰੀਆਂ ਕੀਤੀਆਂ ਆ, ਬਣਾ ਉਹੀ ਸਕਦਾ।
ਲੈ
ਉਹ ਰੁਕ ਜਾ, ਮੈਂ ਬਣਾਉਂਗਾ, ਮੈਨੂੰ ਪਤਾ।
ਮੈਨੂੰ ਹੁਣ ਵਿੱਚ
ਪਰੇ ਹਟ, ਮੈਂ ਬਣਾ ਦੇਣਾ ਮੈਂ।
ਬਣਾ ਬਣਾ,
ਪਰੇ ਹਟ ਤੂੰ ਹੁਣ ਬਣਾ ਗਿਆ।
ਪਰੇ ਹੋ ਜਾ, ਪਰੇ ਪਰੇ ਹੋਇਆ, ਬਣਾਉਣ ਦੇ ਉਹਨੂੰ, ਬਣਾ।
ਚੱਲ ਪਰੇ ਹਟ ਜਾ, ਬਣ ਗਿਆ, ਪਰੇ ਹਟ।
ਇਹ ਆ ਜੀ ਪੁਰਾਣਿਆਂ ਦੇ ਕਹਿੰਦੇ ਨੁਕਤੇ, ਪੁਰਾਣੇ ਠੇਕੇਦਾਰ ਮਿਸਤਰੀ ਜਿਹਨਾਂ ਕੰਮ ਕੀਤਾ ਹੋਇਆ।
ਓਏ ਬਣ ਗਿਆ ਏ।
ਬਣ ਗਿਆ ਜੀ, ਆ ਜਾਓ ਜੀ ਲਾਗੇ ਦਿਖਾ ਦਿਓ।
ਨੇ ਅੱਠ
ਆ ਵੀ ਉਹ ਪੂਰਾ ਹੀ ਆ, ਉਹ ਕੁਛ ਨਹੀਂ,
ਮੰਗੇ
ਅੱਠ ਸਾਡਾ ਵੀ ਇੰਨਾ ਕੁ ਤਾਂ ਹੈਗਾ ਹੀ ਸੀ।
ਕੁਛ ਲਾਇਆ ਤਾਂ ਨਹੀਂ ਕੋਈ ਪੂਰਾ ਅਸੀਂ ਬਣਾ ਕੇ
ਇੰਨਾ ਨਹੀਂ ਹੈਗਾ।
ਸੱਤ ਆ ਹੁਣ।
ਦੱਸਤਾ।
7 ਬਾਈ 7, 7 ਹੋ ਗਿਆ ਇੱਧਰ ਨੂੰ, 7 ਇੰਚ ਇੱਧਰ ਨੂੰ ਹੋ ਗਿਆ ਜੀ।
ਹਾਂ
ਨਹੀਂ ਆ ਘੱਟ ਆ,
ਹਾਂ, ਆ ਦੇਖ, ਆ
ਪੂਰਾ ਲਾਗੇ ਕਰੋ ਮੰਗੇ
ਸੱਤ ਤੋਂ ਘੱਟ ਸੀ।
ਦੇਖ, ਇੱਕ ਮਿੰਟ, ਬਣ ਗਿਆ, ਬਣ ਗਿਆ।
ਯਾਰ, ਐਵੇਂ ਨਾ ਕਰ। 7 ਇੱਧਰ ਨੂੰ ਹੋ ਗਿਆ, 7 ਇੱਧਰ ਨੂੰ ਹੋ ਗਿਆ ਆ, 7
ਸੱਤ ਉੱਧਰ ਆ, ਸੱਤ ਇੱਧਰ ਆ, ਸੱਤ।
ਐ ਬਣ ਗਿਆ।
ਇੱਧਰ ਹੋ ਗਿਆ।
ਹਾਂ,
ਬਸ
ਬਣ ਗਿਆ, ਨਹੀਂ
ਬਣ ਗਿਆ।
ਸਾਡਾ ਸਾਡਾ ਹੀ
ਬਣਾਉਂਦਾ।
ਇੰਨਾ ਕੁ ਤਾਂ
ਬਣਿਆ ਸੀਗਾ,
ਤੇਰਾ
ਹੁੰਦਾ ਹੀ।
ਐ ਬਣ ਗਿਆ
ਕਿੱਦਾਂ ਬਣਿਆ ਸੀ?
ਇਹਦੇ ਸੀਮੈਂਟ ਥੋੜੀ
ਤੇਰਾ
ਸਾਡਾ ਬਣਿਆ।
ਲਾਇਆ।
ਕਿੱਦਾਂ ਬਣਿਆ ਸੀ?
ਬਣਨਾ ਸੀ।
ਬਣਾਤਾ
ਐਦਾਂ
ਤੇਰਾ ਕਿੱਦਾਂ ਬਣਿਆ ਸੀ?
ਭਾਈ, ਬਣਾਤਾ,
ਐਵੇਂ ਬਣਾਤਾ।
ਕਲੈਪਿੰਗ ਕਲੈਪ, ਤਾੜੀ ਤਾੜੀ।
ਤੇਰਾ ਦੱਸ, ਤੇਰਾ ਕਿੱਦਾਂ ਬਣਿਆ ਸੀ?
ਸਾਡਾ ਅਸੀਂ
ਬਣ ਗਿਆ,
ਤਾੜੀਆਂ।
ਅੱਠ ਬਣਾਇਆ ਸੀ, ਏਦਾਂ ਨਹੀਂ
ਬਣ ਗਿਆ,
ਬਣ ਗਿਆ ਜੀ,
ਬਣਿਆ ਹੈਗਾ।
ਬਣ ਗਿਆ, ਬਣ ਗਿਆ।
ਨਹੀਂ ਬਣਿਆ, ਨਹੀਂ
ਬਣ ਗਿਆ, ਬਣ ਗਿਆ,
ਬਣਾ ਕੇ ਦੱਸਿਆ,
ਬਣਿਆ ਹੈਗਾ।
ਨਹੀਂ, ਇਦਾਂ ਹੀ ਸੀ।
ਬਣ ਗਿਆ, ਬਣ ਗਿਆ,
ਬਣੀ।
ਬਣ ਗਿਆ।
ਬਣ ਗਿਆ, ਸਹੀ ਆ।
ਉਹਨੂੰ ਸੀਮੈਂਟ ਥੋੜੀ ਲਾਇਆ, ਬਣਾ।
ਤੇਰਾ ਕਿੱਦਾਂ? ਚੱਲ ਇੱਕ ਮਿੰਟ।